ਸੋ ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ MATU SHREE DASTAR ਦੇ ਸ਼ੋਰੂਮ ਹਾਲ ਬਾਜ਼ਾਰ ਸ਼੍ਰੀ ਅੰਮ੍ਰਿਤਸਰ ਸਾਹਿਬ 'ਚ, ਜਿੱਥੇ ਤੁਸੀਂ ਦੇਖ ਲਓ ਵੀ ਸਾਡੇ ਵੀਰ ਦੂਰੋਂ ਦੂਰੋਂ ਆ ਰਹੇ ਤੇ ਫਾਇਦੇ ਬੜੇ ਇੱਥੇ ਹੋ ਰਹੇ ਆ। ਕਹਿੰਦੀ ਆ 2 ਪੀਸ ਕੋਟ ਪੈਂਟ ਬਾਜ਼ਾਰਾਂ 'ਚ 10-10 ਹਜ਼ਾਰ ਰੁਪਏ ਦੇ ਲੈਂਦੇ ਹੋ, ਇੱਥੇ ਤੁਹਾਨੂੰ ਮਿਲਦੇ ਸਿਰਫ 2995 'ਚ ਸਿਲਾਈ ਕਰਕੇ। ਤੇ ਜਿਹੜਾ 15,000 ਰੁਪਏ ਦਾ 3 ਪੀਸ ਕੋਟ ਪੈਂਟ ਆ, ਇਹ ਤੁਹਾਨੂੰ ਮਿਲਦਾ ਇੱਥੇ ਸਿਰਫ 3760 ਦੇ ਵਿੱਚ। ਕਿੰਨਾ ਕੁ ਫਾਇਦਾ ਹੋਇਆ ਕੋਟ ਪੈਂਟ ਖਰੀਦਣ ਤੇ?
ਪਹਿਲਾਂ ਮੇਰਾ 6-7 ਹਜ਼ਾਰ ਦਾ ਬਣਿਆ ਸੀ ਉਹ, ਤੇ ਹੁਣ ਜਿੱਦਾਂ ਮੇਰਾ ਤੇ 2 ਪੀਸ ਬਣਿਆ ਤਾਂ 3000 ਦੇ ਵਿੱਚ ਬਣਿਆ ਹੈ। ਹਾਂਜੀ ਹਾਂ, ਤੇ 3000, 3-4 ਹਜ਼ਾਰ ਦਾ ਫਾਇਦਾ ਹੋ।
ਮਤਲਬ 3-4 ਹਜ਼ਾਰ ਰੁਪਏ ਬਚ ਗਿਆ।
ਦੇਖੋ ਜੀ, ਟੇਲਰਿੰਗ ਦੀ ਕੁਆਲਿਟੀ ਚੈੱਕ ਕਰ ਲਓ ਜੀ, ਬਟਨ ਦੀ, ਜਿਹੜਾ ਮਟੀਰੀਅਲ ਅਸੀਂ ਸਭ ਤੋਂ ਵਧੀਆ ਮਟੀਰੀਅਲ ਯੂਜ਼ ਕਰਦੇ ਹਾਂ ਔਰ ਤੁਸੀਂ ਫਿਨਿਸ਼ਿੰਗ ਦੇਖ।
ਅੱਜ 15-15 ਹਜ਼ਾਰ ਰੁਪਏ ਦੀਆਂ ਮਿਲਦੀਆਂ, ਇੱਥੇ ਤੁਸੀਂ ਜਿਹੜੀ 15,000 ਦੀ ਬਾਹਰ ਮਿਲਦੀ, ਤੁਹਾਨੂੰ 6500 ਰੁਪਏ 'ਚ ਮਿਲਣੀ ਸ਼ੇਰਵਾਨੀ। ਚੈੱਕ ਕਰ ਲਓ, ਚਾਹੇ ਤੁਸੀਂ ਲੌਂਗ ਕੋਟ ਲੈਣੇ ਆ, ਤੁਸੀਂ ਕੁੜਤੇ ਪਜਾਮੇ ਲੈਣੇ ਆ, ਉਹਨਾਂ ਵਿੱਚ ਵੀ ਫਾਇਦਾ। ਕੀ ਕੀ ਖਰੀਦਿਆ ਤੁਸੀਂ ਅੱਜ?
ਅੱਜ ਅਸੀਂ ਕੋਟ ਪੈਂਟ ਖਰੀਦਿਆ ਭਾਜੀ। ਹਾਂਜੀ ਹਾਂਜੀ, ਪੱਗਾਂ ਵੀ ਲਈਆਂ ਦੋ।
ਦਸਤਾਰਾਂ ਵੀ ਲਈਆਂ ਜੀ? ਜੀ, ਕਿੱਦਾਂ ਪ੍ਰਾਈਸ ਕਿੱਦਾਂ ਲੱਗਦੇ ਇਹਨਾਂ ਦੇ ਤੇ ਕੱਪੜੇ ਦੀ ਕੁਆਲਿਟੀ ਕਿੱਦਾਂ ਲੱਗਦੀ?
ਪ੍ਰਾਈਸ ਭਾਜੀ ਜੈਨੂਅਨ ਆ, ਵਧੀਆ ਪ੍ਰਾਈਸ ਆ, ਕੁਆਲਿਟੀ ਵੀ ਵਧੀਆ ਵਾ।
700 ਰੁਪਏ ਦਾ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ। ਇਹਦੇ ਵਿੱਚ ਰੰਗਾ ਮੇਚੀ ਵੀ ਹੈਗੀ ਆ ਸਾਡੇ ਕੋਲ, paper cotton, linen cotton, Giza cotton.
ਪਾਰਟੀਆਂ ਤੇ ਜਾਣਾ ਹੈਗਾ, ਜਾਗੋ ਤੇ ਜਾਣਾ, ਤੇ ਇੱਥੇ ਤੁਸੀਂ ਡਿਜ਼ਾਈਨਰ ਕੁੜਤੇ ਪਜਾਮੇ ਵੀ ਲੈ ਕੇ ਜਾ ਸਕਦੇ ਆ। ਪੈਂਟਾਂ ਦੇ ਨਾਲ ਕੋਟ ਪੈਂਟ ਦੀ ਬਜਾਏ ਬਲੇਜ਼ਰ ਪਾਉਣ ਤੇ ਬਲੇਜ਼ਰਾਂ ਦੇ ਵਿੱਚ ਵੀ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣਾ ਕੱਪੜਾ ਹੈਗਾ।
90 ਦਿਨਾਂ ਦੀ ਗਾਰੰਟੀ ਅਸੀਂ ਬਿੱਲ ਦੇ ਉੱਤੇ ਲਿਖ ਕੇ ਦਿੰਨੇ ਆ ਜੀ। ਪੱਗ ਖਰਾਬ ਹੋ ਜੇ, ਡੱਬ ਪੈ ਜੇ, ਝਿਰਕੀ ਆ ਜਾਏ, ਤੁਸੀਂ ਵਾਪਸ ਦੇ ਕੇ ਪੱਗ ਨਵੀਂ ਲੈ ਜਾਓ।
ਸੋ ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ MATU SHREE DASTAR ਦੇ ਸ਼ੋਰੂਮ ਹਾਲ ਬਾਜ਼ਾਰ ਸ਼੍ਰੀ ਅੰਮ੍ਰਿਤਸਰ ਸਾਹਿਬ 'ਚ, ਜਿੱਥੇ ਤੁਸੀਂ ਦੇਖ ਲਓ ਵੀ ਸਾਡੇ ਵੀਰ ਦੂਰੋਂ ਦੂਰੋਂ ਆ ਰਹੇ ਤੇ ਫਾਇਦੇ ਬੜੇ ਇੱਥੇ ਹੋ ਰਹੇ ਆ। ਕਹਿੰਦੇ ਵੀ ਚੈਲੰਜ ਦੇ ਨਾਲ ਜਿਹੜੇ ਤੁਸੀਂ ਆ 2 ਪੀਸ ਕੋਟ ਪੈਂਟ ਬਾਜ਼ਾਰਾਂ 'ਚ 10-10 ਹਜ਼ਾਰ ਰੁਪਏ ਦੇ ਲੈਂਦੇ ਹੋ, ਇੱਥੇ ਤੁਹਾਨੂੰ ਮਿਲਦੇ ਸਿਰਫ 2995 'ਚ ਸਿਲਾਈ ਕਰਕੇ। ਤੇ ਜਿਹੜਾ 15,000 ਰੁਪਏ ਦਾ 3 ਪੀਸ ਕੋਟ ਪੈਂਟ ਆ, ਇਹ ਤੁਹਾਨੂੰ ਮਿਲਦਾ ਇੱਥੇ ਸਿਰਫ 3760 ਦੇ ਵਿੱਚ। ਇੱਥੇ ਤੁਸੀਂ ਦੇਖ ਲਓ, ਨਾਲ ਦੀ ਨਾਲ ਇੱਥੇ ਆ ਕੇ ਮੁੰਡੇ ਖੁਸ਼ ਹੋ ਰਹੇ ਆ। ਬਾਈ ਜੀ, ਮੈਨੂੰ ਦੱਸੋ ਵੀ ਇਹਦੇ ਵਿੱਚ ਕੁਆਲਿਟੀ, ਰੇਂਜ ਤੇ ਟੇਲਰਿੰਗ ਕਿੱਦਾਂ ਦੀ ਆ ਤੁਹਾਡੀ?
ਦੇਖੋ ਜੀ, ਕੁਆਲਿਟੀ MATU SHREE DASTAR ਦੇ ਕੱਪੜੇ ਦੀ ਸਭ ਤੋਂ ਬੈਸਟ ਹੈ। ਜਿਹੜਾ 2 ਪੀਸ ਅਸੀਂ ਦੇ ਰਹੇ ਹਾਂ 2995 ਵਿਦ ਸਟਿਚਿੰਗ ਤੇ 3760 ਚ 3 ਪੀਸ। ਇੱਥੇ ਦੇਖੋ ਜੀ, ਕੁਆਲਿਟੀ ਦੇਖ ਲਓ, ਕੱਪੜੇ ਦੀ ਗੱਲਬਾਤ ਦੇਖ ਲਓ ਔਰ ਇੱਥੇ ਦੇਖੋ ਜੀ, ਟੇਲਰ ਨਾਲ ਹੀ ਹੈਗੇ ਨੇ, ਨਾਲ ਦੀ ਨਾਲ ਹੀ ਨਾਪ ਹੋਈ ਹੁੰਦੇ ਆ। ਭਾਜੀ ਹੁਣੇ ਆਏ ਹੋਏ ਆ। ਆ ਭਾਜੀ ਹੁਣਾਂ ਤੋਂ ਹੀ ਪੁੱਛ ਲਓ ਜੀ, MATU SHREE DASTAR ਤੇ ਆਉਣ ਦੇ ਫਾਇਦੇ ਕਿੰਨੇ ਇਹਨਾਂ ਦੇ।
ਬਾਈ ਜੀ, ਪਹਿਲਾਂ ਤੁਸੀਂ ਕਿੱਥੋਂ ਖਰੀਦਦੇ ਸੀ ਕੱਪੜਾ?
ਇੱਥੋਂ ਕਟਰਾ ਜੈਮਲ ਸਿੰਘ ਤੋਂ ਹੀ ਖਰੀਦਿਆ ਜੀ।
ਜੀ, ਪਹਿਲਾਂ ਕਿੰਨੇ ਦਾ ਲਿਆ ਤੇ ਇੱਥੇ ਤੁਹਾਨੂੰ ਕੀ ਪ੍ਰਾਈਸ ਮਿਲਿਆ, ਕਿੰਨਾ ਕੁ ਫਾਇਦਾ ਹੋਇਆ ਕੋਟ ਪੈਂਟ ਖਰੀਦਣ ਤੇ?
ਪਹਿਲਾਂ ਮੇਰਾ 6-7 ਹਜ਼ਾਰ ਦਾ ਬਣਿਆ ਸੀ ਉਹ, ਤੇ ਹੁਣ ਜਿੱਦਾਂ ਮੇਰਾ ਤੇ 2 ਪੀਸ ਬਣਿਆ ਤਾਂ 3000 ਦੇ ਵਿੱਚ ਬਣਿਆ ਹੈ। ਹਾਂਜੀ ਹਾਂ, ਤੇ 3000, 3-4 ਹਜ਼ਾਰ ਦਾ ਫਾਇਦਾ ਹੋ ਗਿਆ ਜੀ।
ਮਤਲਬ 3-4 ਹਜ਼ਾਰ ਰੁਪਇਆ ਬਚ ਗਿਆ। ਬਾਈ ਜੀ, ਮੈਨੂੰ ਟੇਲਰਿੰਗ ਦੱਸੋ ਕਿੱਦਾਂ?
ਦੇਖੋ ਜੀ, ਟੇਲਰਿੰਗ ਦੀ ਕੁਆਲਿਟੀ ਚੈੱਕ ਕਰ ਲਓ ਜੀ, ਬਟਨ ਦੀ, ਜਿਹੜਾ ਮਟੀਰੀਅਲ ਅਸੀਂ ਸਭ ਤੋਂ ਵਧੀਆ ਮਟੀਰੀਅਲ ਯੂਜ਼ ਕਰਦੇ ਹਾਂ ਔਰ ਤੁਸੀਂ ਫਿਨਿਸ਼ਿੰਗ ਦੇਖ ਲਓ। ਬਣਨ ਤੋਂ ਬਾਅਦ ਹੀ ਕੋਟ ਪੈਂਟ ਦੀ ਗ੍ਰੇਸ ਜ਼ਿਆਦਾ ਆਉਂਦੀ ਹੈ। ਪਰ ਤੁਹਾਨੂੰ ਮੈਂ
ਦੇਖੋ, ਚਾਹੇ ਤੁਸੀਂ 2 ਪੀਸ ਕੋਟ ਪੈਂਟ ਲੈਣਾ, 3 ਪੀਸ ਲੈਣਾ, ਤੁਸੀਂ ਆਹ ਬਾਸਕਟਾਂ ਲੈਣੀਆਂ, ਇਹ ਕਹਿੰਦੇ ਜਿਹੜੀਆਂ ਸ਼ੇਰਵਾਨੀਆਂ ਨਾ ਬਾਜ਼ਾਰ 'ਚ 15-15 ਹਜ਼ਾਰ ਰੁਪਏ ਦੀਆਂ ਮਿਲਦੀਆਂ, ਇੱਥੇ ਤੁਸੀਂ ਜਿਹੜੀ 15,000 ਦੀ ਬਾਹਰ ਮਿਲਦੀ, ਤੁਹਾਨੂੰ 6500 ਰੁਪਏ 'ਚ ਮਿਲਣੀ ਸ਼ੇਰਵਾਨੀ, ਉਹ ਸਿਲਾਈ ਕਰਕੇ ਦਵਾਂਗੇ ਨਾਲੇ। ਆਹ ਤੁਸੀਂ ਚੈੱਕ ਕਰ ਲਓ, ਚਾਹੇ ਤੁਸੀਂ ਲੌਂਗ ਕੋਟ ਲੈਣੇ ਆ, ਤੁਸੀਂ ਕੁੜਤੇ ਪਜਾਮੇ ਲੈਣੇ ਆ, ਉਹਨਾਂ ਵਿੱਚ ਵੀ ਫਾਇਦਾ। ਜਿਹੜੇ 3-3 ਹਜ਼ਾਰ ਦੇ ਕੁੜਤੇ ਪਜਾਮੇ ਇੱਥੇ 700 ਰੁਪਏ ਤੋਂ ਜਿਹੜੇ ਸ਼ੁਰੂ ਹੋ ਜਾਂਦੇ ਆ।
ਦੇਖੋ ਜੀ, ਇੱਥੇ ਸਾਡੇ ਕੋਲੇ ਸ਼ੌਕੀਨ ਗੱਭਰੂ ਮੁੰਡੇ ਪਹੁੰਚਦੇ ਆ। ਦੇਖੋ ਜੀ, ਮੁੰਡਾ ਦੇਖੋ, ਪੱਗ ਦੇਖੋ ਕਿੰਨੀ ਸੋਹਣੀ ਬੰਨੀ ਹੈ ਤੇ ਦਸਤਾਰਾਂ ਦੇ ਸ਼ੌਕੀਨ ਹੈ, ਕਹਿੰਦੇ ਮਾਤੂ ਸ਼੍ਰੀ ਦਸਤਾਰ ਦੀ ਪੱਗ ਬੰਨ੍ਹਦੇ ਆ। ਕੋਟ ਪੈਂਟ ਵੀ ਲਿੱਤਾ, ਇਹਨਾਂ ਤੋਂ ਵੀ ਮਾੜਾ ਜਿਹਾ ਪੁੱਛੋ ਗੱਲਬਾਤ ਕਿੱਦਾਂ ਦਾ ਲੱਗਿਆ ਨਾ।
ਬਾਜੀ, ਕੀ ਕੀ ਖਰੀਦਿਆ ਤੁਸੀਂ ਅੱਜ?
ਅੱਜ ਅਸੀਂ ਕੋਟ ਪੈਂਟ ਖਰੀਦਿਆ ਭਾਜੀ। ਹਾਂਜੀ।
ਦਸਤਾਰਾਂ ਵੀ ਲਈਆਂ ਜੀ?
ਹਾਂਜੀ, ਪੱਗਾਂ ਵੀ ਲਈਆਂ ਦੋ।
ਜੀ, ਕਿੱਦਾਂ ਪ੍ਰਾਈਸ ਕਿੱਦਾਂ ਲੱਗਦੇ ਇਹਨਾਂ ਦੇ ਤੇ ਕੱਪੜੇ ਦੀ ਕੁਆਲਿਟੀ ਕਿੱਦਾਂ ਲੱਗਦੀ?
ਪ੍ਰਾਈਸ ਭਾਅ ਜੀ ਜੈਨੂਅਨ ਆ, ਵਧੀਆ ਪ੍ਰਾਈਸ ਆ, ਕੁਆਲਿਟੀ ਵਧੀਆ ਵਾ।
ਦੇਖੋ ਭਾਜੀ, 2995, 3760 'ਚ ਇੱਕ ਦੋ ਰੰਗ ਨਹੀਂ ਹੈਗੀ, ਰੰਗਾਂ ਵਿੱਚ ਹੀ ਚੈੱਕ ਕਰ ਲਓ। ਆਹ ਲਾਈਨਾਂ ਦੇ ਹਿਸਾਬ ਨਾਲ ਲੱਗਿਆ, ਚੈੱਕ ਕਰ ਲਓ। ਇਹ ਵੀ 315 ਰੁਪਏ ਮੀਟਰ 2995 'ਚ ਸਟਿਚ ਕਰਕੇ, ਆ ਵੀ 2995।
ਅੱਛਾ, ਕੁੜਤੇ ਪਜਾਮੇ ਦੇ ਵਿੱਚ ਵੀ ਦੱਸ ਦਿਓ ਕਿੰਨੀ।
ਕੁੜਤੇ ਪਜਾਮੇ ਦੇ ਵਿੱਚ ਸਭ ਤੋਂ ਵੱਡੇ ਫਾਇਦੇ ਆ ਸਾਡੇ ਕੋਲ 700 ਰੁਪਏ ਦਾ ਕੁੜਤਾ ਪਜਾਮਾ, 700 ਰੁਪਏ ਮੀਟਰ ਨਹੀਂ, 700 ਰੁਪਏ ਦਾ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ। ਇਹਦੇ ਵਿੱਚ ਰੰਗਾ ਮੇਚੀ ਵੀ ਹੈਗੀ ਆ ਸਾਡੇ ਕੋਲ, paper cotton, linen cotton, Giza cotton, ਸਾਰੇ ਹੀ ਕੁੜਤੇ ਪਜਾਮੇ ਦੇ ਰੇਂਜ ਹੈਗੀਆਂ 1000, 1500, 1200 ਤੋਂ ਲੈ ਕੇ ਜੀ।
ਦੇਖੋ ਜੀ, ਜੇਕਰ ਤੁਸੀਂ ਲੈਣੇ ਹੈਗੇ ਡਿਜ਼ਾਈਨਰ ਕੁੜਤੇ ਪਜਾਮੇ, ਤੁਸੀਂ ਪਾਰਟੀਆਂ ਤੇ ਜਾਣਾ ਹੈਗਾ, ਜਾਗੋ ਤੇ ਜਾਣਾ, ਤੇ ਇੱਥੇ ਤੁਸੀਂ ਡਿਜ਼ਾਈਨਰ ਕੁੜਤੇ ਪਜਾਮੇ ਵੀ ਲੈ ਕੇ ਜਾ ਸਕਦੇ ਆ। ਤੁਸੀਂ ਥੀਮ ਬਣਾਉਣਾ ਇੱਕ ਨਾਲ ਦੇ 10 10 15 ਬਣਾਉਣੇ, ਉਹ ਵੀ ਤੁਸੀਂ ਬਣਾ ਸਕਦੇ ਹੋ। ਆਹ ਦੇਖੋ, ਚਾਹੇ ਤਾਂ ਤੁਸੀਂ ਕੁੜਤੇ ਪਜਾਮੇ ਦੇ ਇਹਨਾਂ ਦੀਆਂ ਬਾਸਕਟਾਂ ਬਣਾ ਲਓ, ਭਾਵੇਂ ਤੁਸੀਂ ਸ਼ੇਰਵਾਨੀਆਂ ਲੈ ਲਓ, ਇਹਦੇ ਵਿੱਚ ਬੜੇ ਡਿਜ਼ਾਈਨ ਆ। ਹੁਣ ਤੁਸੀਂ ਜੇਕਰ ਬਲੇਜ਼ਰਾਂ ਲੈਣੀਆਂ ਹੈਗੀਆਂ, ਤੁਸੀਂ ਆਫੀਸਰ ਹੈਗੇ ਆ ਜਾਂ ਤੁਸੀਂ ਪੈਂਟਾਂ ਦੇ ਨਾਲ ਕੋਟ ਪੈਂਟ ਦੀ ਬਜਾਏ ਬਲੇਜ਼ਰ ਪਾਉਣ, ਤੇ ਬਲੇਜ਼ਰਾਂ ਦੇ ਵਿੱਚ ਵੀ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣਾ ਕੱਪੜਾ ਹੈਗਾ।
ਤੇ ਮਾਤੂ ਸ਼੍ਰੀ ਦਸਤਾਰ ਅਸਲ ਰੰਗ ਸਰਦਾਰੀ ਦੇ ਸਾਡੇ ਕੋਲ ਕੁਆਲਿਟੀ ਰੂਬੀਆ ਫੁੱਲ ਵੈ ਦੇ ਵਿੱਚ ਸਭ ਤੋਂ ਵਧੀਆ ਰੇਂਜਾਂ ਨੇ। ਸਾਡੇ ਕੋਲ 500 ਤੋਂ ਵੱਧ ਰੰਗ ਨੇ, ਲਾਈਟ, ਡਾਰਕ, ਤੁਹਾਡੇ ਪਸੰਦੀਦਾ ਰੰਗ। ਔਰ ਦੂਸਰੀ ਗੱਲ, ਗਾਰੰਟੀ ਅਸੀਂ ਫੁੱਲ ਚੱਕਦੇ ਹਾਂ, 90 ਦਿਨਾਂ ਦੀ ਗਾਰੰਟੀ ਅਸੀਂ ਬਿੱਲ ਦੇ ਉੱਤੇ ਲਿਖ ਕੇ ਦਿੰਨੇ ਆ ਜੀ। ਪੱਗ ਖਰਾਬ ਹੋ ਜੇ, ਡੱਬ ਪੈ ਜੇ, ਝਿਰਕੀ ਆ ਜਾਏ, ਤੁਸੀਂ ਵਾਪਸ ਦੇ ਕੇ ਪੱਗ ਨਵੀਂ ਲੈ ਜਾਓ। ਔਰ ਇੱਥੇ ਲਾਈਨਿੰਗ ਦੀ ਦੇਖੋ, ਇਹ ਸੂਟ ਤੁਸੀਂ 5-5 7-7 ਹਜ਼ਾਰ ਲੈ ਲੈਂਦੇ ਹੋ, ਪਰ ਲਾਈਨਿੰਗ ਮਾੜੀ ਲਾ ਲੈਂਦੇ ਹੋ। ਮਾਤੂ ਸ਼੍ਰੀ ਦਸਤਾਰ ਦੀ ਲਾਈਨਿੰਗ ਲਾਓ, 40 ਰੁਪਏ ਮੀਟਰ ਤੋਂ ਸਾਡੀ ਲਾਈਨਿੰਗ ਸ਼ੁਰੂ ਹੈ ਜੀ।
ਸੋ ਮਤਲਬ ਤੁਸੀਂ ਛੇਤੀ ਛੇਤੀ ਪਹੁੰਚੋ ਜੀ। ਆਉਣਾ ਤੁਸੀਂ ਮਾਤੂ ਸ਼੍ਰੀ ਦਸਤਾਰ ਦੇ ਸਟੋਰ ਹਾਲ ਬਾਜ਼ਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਜਿੱਥੇ ਤੁਹਾਨੂੰ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ ਬਾਜ਼ਾਰ ਨਾਲੋਂ ਬਹੁਤ ਸਸਤੇ ਰੇਟਾਂ ਤੇ ਮਿਲਦੀਆਂ। ਦਸਤਾਰਾਂ ਦਾ ਬਹੁਤ ਵੱਡਾ ਬ੍ਰਾਂਡ ਹੈਗਾ। ਜਿੰਨੇ ਵੀ ਸਰਦਾਰ ਭਰਾ ਸਾਡੇ ਪੱਗਾਂ ਸਿਉਂਦੇ ਆ ਤੇ ਉਹ ਖੁਸ਼ ਹੋ ਕੇ ਇੱਥੋਂ ਲੈ ਕੇ ਜਾਂਦੇ ਆ।
ਦੇਖੋ, ਇੱਕ ਛੱਤ ਹੇਠਾਂ ਤੁਹਾਨੂੰ ਹਰ ਇੱਕ ਚੀਜ਼ ਮਿਲ ਜਾਣੀ, ਕੋਟ ਪੈਂਟ, ਕੁੜਤੇ ਪਜਾਮੇ, ਟਾਈ, ਦਸਤਾਰਾਂ। ਤੁਸੀਂ ਆਓ, ਜਲਦ ਤੋਂ ਜਲਦ ਆਓ ਹਾਲ ਬਾਜ਼ਾਰ 'ਚ, ਆਪਣੇ ਫਾਇਦੇ ਕਰਾ ਲਓ। ਇਹ ਸਕੀਮ ਬਹੁਤ ਹੀ ਘੱਟ ਸਮੇਂ ਤੱਕ ਸੀਮਿਤ ਹੈ।
ਸੋ ਆ ਜਾਓ ਛੇਤੀ, ਨੰਬਰ ਸਕਰੀਨ ਤੇ, ਤੁਸੀਂ ਗੱਲ ਕਰਨੀ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, ਸ਼੍ਰੀ ਅੰਮ੍ਰਿਤਸਰ ਸਾਹਿਬ।